ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜ੍ਹਾਂਗੇ ਅਲੰਕਾਰ ਸੰਪਰਦਾਇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਜਾਣੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਅਸੀਂ ਅਲੰਕਾਰ ਸ਼ਬਦ ਦਾ ਅਰਥ ਪੜ੍ਹਾਂਗੇ। ਜਿਹੜਾ ਅਲੰਕਾਰ ਸ਼ਬਦ ਆ, ਜਿਵੇਂ ਕੋਈ ਵਿਅਕਤੀ ਸੋਹਣਾ ਦਿਖਣ ਦੇ ਲਈ ਗਹਿਣੇ ਪਾਉਂਦਾ, ਉਸੇ ਤਰ੍ਹਾਂ ਰਚਨਾਕਾਰ ਕੀ ਆ, ਆਪਣੀ ਰਚਨਾ ਨੂੰ ਸੋਹਣਾ ਬਣਾਉਣ ਦੇ ਲਈ ਉਸ ਵਿੱਚ ਅਲੰਕਾਰ ਦੀ ਵਰਤੋਂ ਕਰਦਾ, ਤਾਂ ਜੋ ਉਸ ਦੀ ਰਚਨਾ ਕੀ ਆ, ਸੋਹਣੀ, ਆਨੰਦਦਾਇਕ ਅਤੇ ਉੱਤਮ ਰਚਨਾ ਬਣ ਸਕੇ। ਇਸ ਕਰਕੇ ਕਵਿਤਾ ਵਿੱਚ ਕੀ ਆ ਜਾਂ ਰਚਨਾ ਵਿੱਚ ਕੀ ਆ, ਅਲੰਕਾਰ ਦੀ ਵਰਤੋਂ ਕੀਤੀ ਜਾਂਦੀ ਹੈ ਵਧੀਆ ਬਣਾਉਣ ਦੇ ਲਈ। ਅੱਗੇ ਅਲੰਕਾਰ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ। ਸਭ ਤੋਂ ਪਹਿਲਾਂ ਹੈਗਾ ਸ਼ਬਦ ਅਲੰਕਾਰ, ਦੂਸਰਾ ਹੈਗਾ ਅਰਥ ਅਲੰਕਾਰ ਤੇ ਤੀਸਰਾ ਹੈਗਾ ਸ਼ਬਦਾਰਥ ਅਲੰਕਾਰ। ਸਭ ਤੋਂ ਪਹਿਲਾਂ ਅਸੀਂ ਸ਼ਬਦ ਅਲੰਕਾਰ ਦੇ ਬਾਰੇ ਵਿੱਚ ਪੜ੍ਹਾਂਗੇ, ਜਿਹਦੇ ਵਿੱਚ ਅੱਗੇ ਬਹੁਤ ਸਾਰੇ ਪਾਰਟ ਦਿੱਤੇ ਗਏ ਆ। ਸਭ ਤੋਂ ਪਹਿਲਾਂ ਹੈਗਾ ਅਨੁਪ੍ਰਾਸ ਅਲੰਕਾਰ, ਯਮਕ ਅਲੰਕਾਰ, ਸਲੇਮ ਅਲੰਕਾਰ, ਵਿਪਮਾ ਅਲੰਕਾਰ, ਵਕਰੋਕਤੀ ਅਲੰਕਾਰ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਆਉਂਦਾ ਅਰਥ ਅਲੰਕਾਰ, ਜਿਹਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਹੈਗਾ ਉਪਮਾ ਅਲੰਕਾਰ, ਰੂਪਕ ਅਲੰਕਾਰ, ਅਤਕਥਨੀ ਅਲੰਕਾਰ, ਦ੍ਰਿਸ਼ਟਾਂਤ ਅਲੰਕਾਰ। ਇਸ ਤੋਂ ਬਾਅਦ ਤੀਜੇ ਨੰਬਰ 'ਤੇ ਆਉਂਦਾ ਸ਼ਬਦਾਰਥ ਅਲੰਕਾਰ, ਜਿਹਦੇ ਵਿੱਚ ਉੱਤਰ ਅਲੰਕਾਰ, ਵਿਰੋਧ ਮੂਲਕ ਅਲੰਕਾਰ, ਅਸੰਗਤੀ ਅਲੰਕਾਰ, ਅਸੰਭਵ ਅਲੰਕਾਰ, ਪ੍ਰੇਸ਼ਨ ਅਲੰਕਾਰ, ਉੱਤਰ ਅਲੰਕਾਰ, ਮੁਦਰਾ ਅਲੰਕਾਰ।